ਸੈਕਟਰ ਉਨਾਸੀ ਵਿਧਾਇਕ ਕੁਲਵੰਤ ਸਿੰਘ ਦੇ ਦਫ਼ਤਰ ਦੇ ਵਿੱਚ Kisan Andolan ਦੇ ਦੌਰਾਨ ਸ਼ਹੀਦ ਹੋਏ ਕਿਸਾਨਾਂ ਦੇ ਅੱਗੇ ਬੱਚਿਆਂ ਨੂੰ ਨਿਯੁਕਤੀ ਪੱਤਰ ਵੰਡੇ ਗਏ। ਇਸ ਮੌਕੇ ਵਿਧਾਇਕ ਕੁਲਵੰਤ ਸਿੰਘ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਧੰਨਵਾਦ ਕੀਤਾ।
ਉਹ ਗੱਲ ਇਹ ਹੈ ਵੀ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, ਉਹ ਸ਼ੁਰੂ ਤੋਂ ਹੀ ਅਹ, ਕਿਸਾਨ ਕਿਸਾਨਾਂ ਦੇ ਨਾਲ ਖੜੀ ਹੈ। ਜਦੋਂ ਸਰਕਾਰ ਨਹੀਂ ਵੀ ਬਣੀ ਸੀ, ਜਦੋਂ ਅੰਦੋਲਨ ਚੱਲ ਰਿਹਾ ਸੀ ਦਿੱਲੀ ਦੇ ਵਿੱਚ, ਇੱਕ ਲੰਬਾ ਸੰਘਰਸ਼ ਹੋਇਆ ਔਰ Kisan Andolan ਬਹੁਤ ਕਾਮਯਾਬੀ ਦੇ ਨਾਲ ਨੇਪਰੇ ਚੜ੍ਹਿਆ ਔਰ ਕਿੰਨੇ ਕਾਨੂੰਨ ਸੀ ਜਿਹੜੇ ਉਹ ਵਾਪਸ ਕਰਾਏ। ਉਦੋਂ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਸੀ ਉਹ ਪੂਰਾ ਅ, ਹੱਥ ਸੀ, ਨਾਲ ਸੀ ਤੇ ਸਹਿਯੋਗ ਸੀ। ਤੇ ਹੁਣ ਅ, ਅੱਜ ਪੰਜ ਨਿਯੁਕਤੀ ਪੱਤਰ ਦਿੱਤੇ ਨੇ। ਜਿਹੜੇ Kisan Andolan ਵਿੱਚ ਉਸ ਸ਼ਹੀਦ ਹੋ ਗਏ, ਉਹਨਾਂ ਦੇ ਬੱਚਿਆਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ। ਔਰ ਅੱਗੇ ਤੋਂ ਵੀ ਅਸੀਂ ਇਹ ਯਕੀਨ ਦਿਵਾਉਂਦੇ ਹਾਂ ਮਾਨਯੋਗ ਭਗਵੰਤ ਸਿੰਘ ਮਾਨ ਜੀ ਔਰ ਨਾਲ ਹੀ ਸਾਡੀ ਆਮ ਆਦਮੀ ਪਾਰਟੀ ਵੀ ਅਸੀਂ ਕਿਸਾਨਾਂ ਦੇ ਨਾਲ ਪੂਰੇ ਖੜ੍ਹੇ ਹਾਂ, ਡਟ ਕੇ ਖੜ੍ਹੇ ਹਾਂ। ਜੋ ਵੀ ਕਿਸਾਨਾਂ ਦੀ ਜਿਹੜੀਆਂ ਵੀ ਨਜਾਇਜ਼ ਮੰਗਾਂ ਨੇ, ਉਹ ਜਲਦੀ ਤੋਂ ਜਲਦੀ ਜਿਹੜੀਆਂ ਕੇਂਦਰ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ, ਤਾਂ ਕਿ ਜਿਹੜੇ ਕਿਸਾਨ ਸੜਕਾਂ 'ਤੇ ਬੈਠੇ ਨੇ ਧਰਨੇ ਲਾ ਕੇ, ਉਹ ਆਪਣੇ ਸੁੱਖੀ ਸਾਂਦੀ ਆਪਣੇ ਘਰਾਂ ਨੂੰ ਆਉਣ ਤੇ ਇੱਦਾਂ ਦੀਆਂ ਘਟਨਾਵਾਂ ਨਾ ਵਾਪਰ ਸ- ਵਾਪਰ ਸਕਣ ਜਿੱਦਾਂ ਦੀਆਂ ਘ- ਘਟਨਾਵਾਂ ਪਹਿਲਾਂ ਵਾਪਰੀਆਂ। ਬਹੁਤ ਜ਼ਿਆਦਾ ਕਿਸਾਨ ਸ਼ਹੀਦ ਹੋ ਗਏ ਤੇ ਉਹਨਾਂ ਸ਼ਹੀਦਾਂ ਨੂੰ ਅਸੀਂ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ ਹੈਗੇ, ਲੇਕਿਨ ਕੁਛ ਨਾ ਕੁਛ ਅਸੀਂ ਉਹਨਾਂ ਨੂੰ ਮਰ੍ਹਮ ਰੱਖਣ ਦੇ ਲਈ ਇਹ ਕੰਮ ਕਰ ਰਹੀ ਹੈ ਸਾਡੀ ਸਰਕਾਰ, ਜਿਹਦੇ ਤਹਿਤ ਅੱਜ ਪੰਜ ਨਿਯੁਕਤੀ ਪੱਤਰ ਨੇ ਜਿਹੜੇ ਉਹ ਦਿੱਤੇ ਗਏ ਨੇ ਬੱਚਿਆਂ ਨੂੰ।
ਸਰਕਾਰ ਵੱਲੋਂ ਇੱਕ ਸ਼ੁਭਕਰਨ ਸਿੰਘ ਜਿਹੜਾ ਸ਼ਹੀਦ ਹੋਇਆ ਸੀ, ਉਹਨੂੰ ਕਰੋੜ ਦੀ ਰਾਸ਼ੀ ਦਾ ਐਲਾਨ ਕੀਤਾ ਗਿਆ ਸੀ, ਉਹ ਦਿੱਤੀ ਜਾਊਗੀ?
ਹਾਂ, ਬਕਾਇਦਾ ਤੌਰ 'ਤੇ ਤੁਹਾਨੂੰ ਪਤਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਮਾਨਯੋਗ ਭਗਵੰਤ ਸਿੰਘ ਮੁੱਖ ਮੰਤਰੀ, ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਨੇ ਜਿਹੜੇ, ਉਹ ਬਕਾਇਦਾ ਤੌਰ 'ਤੇ ਜੋ ਕਹਿੰਦੇ ਨੇ ਉਹ ਕਰਦੇ ਨੇ। ਸੋ ਇਸ ਕਰਕੇ ਜੇ ਇੱਕ ਕਰੋੜ ਦੀ ਗੱਲ ਕੀਤੀ ਹੈ ਤਾਂ ਮਤਲਬ ਇੱਕ ਕਰੋੜ ਰੁਪਇਆ ਉਹਨਾਂ ਨੂੰ ਮਿਲੂਗਾ। ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕੋਈ ਸ਼ੁਬੇ ਵਾਲੀ ਗੱਲ ਨਹੀਂ।
ਆਉਣ ਵਾਲੇ ਸਮੇਂ ਦੇ ਵਿੱਚ ਨਿਯੁਕਤੀਆਂ ਹੋਰ ਵੀ ਦਿੱਤੀਆਂ ਜਾਣਗੀਆਂ ਜਾਂ ਬਹੁਤ ਸਾਰੇ ਮਹਿਕਮੇ ਦੇ ਵਿੱਚ ਹਲੇ ਖਾਲੀ ਪਈਆਂ ਨੇ, ਜਾਂ ਫਿਰ ਆਊਟਸੋਰਸਿੰਗ ਦੇ ਵਿੱਚ ਮੁੜ ਕੰਮ ਕਰਦੇ ਨੇ, ਜਿਵੇਂ ਪੰਜਾਬ ਸਿੱਖਿਆ ਬੋਰਡ ਦੇ ਵਿੱਚ ਧਰਨੇ ਵੀ ਲਾ ਕੇ ਬੈਠੇ ਨੇ ਉਹ, ਉਹਨਾਂ ਨਾਲ ਕੋਈ ਗੱਲਬਾਤ ਹੋਈ ਆ? ਤੁਸੀਂ ਭਰੋਸਾ ਵੀ ਦਿੱਤਾ ਗਿਆ ਸੀ, ਕੋਈ ਹੱਲ ਨਿਕਲ ਰਿਹਾ ਉਹਨਾਂ ਦਾ?
ਜਿੱਥੋਂ ਤੱਕ ਐਜੂਕੇਸ਼ਨ ਬੋਰਡ ਜਿਹੜੇ ਬੰਦੇ ਬੈਠੇ ਨੇ, ਉਹਨਾਂ ਦੀ ਗੱਲ ਚੱਲ ਵੀ ਰਹੀ ਹੈ। ਮੈਂ ਮੰਤਰੀ ਨੂੰ ਬੇਨਤੀ ਕੀਤੀ ਸੀ, ਮੁੱਖ ਮੰਤਰੀ ਨੂੰ ਵੀ ਬੇਨਤੀ ਕਰੂੰਗਾ ਔਰ ਉਹਨਾਂ ਦੀ ਮੁਲਾਕਾਤਾਂ ਵੀ ਮੈਂ ਕਰਵਾ ਰਿਹਾ ਸਾਰਿਆਂ ਦੇ ਨਾਲ, ਆਫੀਸਰ ਨੂੰ ਵੀ, ਚੇਅਰਮੈਨ ਸਾਹਿਬ ਨੂੰ ਵੀ ਮੈਂ ਕਹਿ ਰਿਹਾ ਵੀ ਇਹਨਾਂ ਨੂੰ ਤੁਸੀਂ ਪੱਕੇ ਕਰੋ, ਕਿਉਂਕਿ ਜਦੋਂ ਬਾਕੀਆਂ ਨੂੰ ਪੱਕੇ ਕੀਤਾ ਤਾਂ ਇਹਨਾਂ ਦਾ ਵੀ ਹੱਕ ਬਣਦਾ, ਤਾਂ ਬਹੁਤ ਜਲਦੀ ਉਹਨਾਂ ਦਾ ਹੱਕ ਦਵਾ ਦਿੱਤਾ ਜਾਊਗਾ।